ਅੱਜ ਲੱਗਦਾ ਲੁਧਿਆਣੇ ਦੇ ਵਿੱਚ ਪਊਗਾ ਪੂਰਾ ਦਿਨ ਤੇ ਪੂਰੀ ਰਾਤ, ਪੂਰਾ ਚੜ੍ਹ ਕੇ ਆਇਆ। ਸਾਉਣ ਮਹੀਨਾ ਪਹਿਲਾਂ ਹੀ ਭਰਾ ਦਾ ਇਸ ਵਾਰ ਨੇ। ਸਾਉਣ ਦੇ ਵਿੱਚ ਪਤਾ ਨਹੀਂ ਵਰੂਗਾ ਕਿ ਨਹੀਂ ਵਰੂਗਾ। ਲੋਕਾਂ ਦੀਆਂ ਜੀਰੀਆਂ ਮਾਰ ਦੇਣੀਆਂ ਨੇ। ਸਾਡੇ ਸੱਤ ਪੱਤੀਆਂ ਦੇ ਉੱਤੇ ਝੁਮਕਾ ਵੇਲ ਨੇ ਕਰ ਲਿਆ ਕਬਜ਼ਾ ਤੇ ਦੂਰੋਂ ਐਂ ਲੱਗਦਾ ਜਿਵੇਂ ਝੁਮਕਾ ਵੇਲ ਦਾ ਦਰਖਤ ਹੋਵੇ ਇਹ। ਤੇ ਲੋਕੀ ਖੜ ਖੜ ਕੇ ਪੁੱਛਦੇ ਆ ਵੀ ਇਹ ਕਿਹੜਾ ਦਰਖਤ ਆ ਭਾਈ। ਵਿੱਚੋਂ ਉਹਦੇ ਬੋਗਨਵਿਲਾ ਵੀ ਝਾਤੀਆਂ ਮਾਰਦੀ ਆ। ਹੋਰ ਥੋੜੇ ਚਿਰ ਨੂੰ ਬੋਗਨਵਿਲਾ ਨੇ ਵੀ ਕਰ ਲੈਣਾ ਕਬਜ਼ਾ।
ਇੱਕ ਫੁੱਲ ਲੱਗਿਆ।
ਹੈ ਬੋਗਨਵਿਲਾ ਦੇ, ਹਾਂ।
ਫਿਰ ਕਟਾਉਣਾ ਪੈਣਾ ਇਸ ਤੋਂ।